ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਨੇ, ਸਾਰਿਆਂ ਨੂੰ ਬੜੀਆਂ ਪਸੰਦ ਹੁੰਦੀਆਂ ਨੇ ਤੇ ਹਮੇਸ਼ਾ ਹੀ ਇਹ ਕਲੈਕਸ਼ਨਾਂ ਜਿਹੜੀ ਕਿ ਡਿਮਾਂਡ ਹੁੰਦੀ ਹੈ। ਕਈ ਵਾਰੀ ਇਹ ਕਲੈਕਸ਼ਨਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਰੇਟ ਤੇ ਆ ਜਾਂਦੀਆਂ ਨੇ, ਪਰ ਇਹ ਹੈ ਕਿ ਇਸ ਵਾਰੀ ਸਪੈਸ਼ਲ ਤੁਹਾਡੀ ਡਿਮਾਂਡ ਤੇ ਕਲੈਕਸ਼ਨ ਆਈਆਂ ਨੇ ਬਹੁਤ ਘੱਟ ਰੇਟ ਦੇ ਵਿੱਚ। ਪਹਿਲੇ ਇਹ ਕਲੈਕਸ਼ਨਾਂ ਗਿਆਰਾਂ ਸੌ ਪੰਜਾਹ ਰੁਪਏ ਤੱਕ ਵੀ ਪਹੁੰਚ ਗਈਆਂ ਸੀ, ਪਰ ਹੁਣ ਇਹ ਹੈ ਕਿ ਡਿਮਾਂਡ ਤੇ ਕਲੈਕਸ਼ਨਾਂ ਸੇਮ ਉਸੇ ਹੀ ਫੈਬਰਿਕ, ਉਸੇ ਹੀ ਦੁਪੱਟੇ ਤੇ ਉਸੇ ਹੀ ਰੰਗਾਂ ਦੇ ਵਿੱਚ, ਰੰਗ ਜਿਹੜੇ ਆ ਕਿ ਇੱਕ ਦੋ ਥੋੜ੍ਹੇ ਐਕਸਟਰਾ ਹੋਰ ਵੀ ਐਡ ਹੋਏ ਨੇ, ਨਵੀਂ ਨਵੀਂ ਆਈਆਂ ਨੇ। ਰੰਗ ਬਹੁਤ ਪਿਆਰੇ ਨੇ ਸਾਰੇ ਹੀ। ਮਸਲੀਨ ਦਾ ਤੁਹਾਨੂੰ ਪੰਜ ਮੀਟਰ ਦਾ ਜਿਹੜਾ ਇਹਦੇ ਵਿੱਚ ਸੂਟ ਮਿਲ ਜੇਗਾ। ਮਸਲੀਨ ਕਾਟਨ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਇਹਦਾ ਤੁਹਾਨੂੰ ਫੈਬਰਿਕ ਮਿਲੇਗਾ। ਜਿਹੜੇ ਕਿ ਸਾਰੇ ਪ੍ਰਿੰਟ ਤੁਹਾਨੂੰ ਜਿਹੜੇ ਰੈਡੀ ਨੇ ਇਸ ਵੇਲੇ। ਮਸਲੀਨ ਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ ਤੇ ਨਾਲ ਇਹਦੇ ਜਿਹੜੇ ਗਲੇ ਤੇ ਆ, ਉੱਥੇ ਤੁਹਾਨੂੰ ਵਰਕ ਹੋਇਆ ਮਿਲੇਗਾ। ਕੁਛ ਤੇ ਲੈਸ ਲੱਗੀ ਆ, ਕੁਛ ਤੇ ਬਟਨ ਲੱਗੇ ਆ। ਦੁਪੱਟਾ ਜਿਹੜਾ ਇਹਨਾਂ ਦਾ ਤੁਹਾਨੂੰ ਹਾਫ ਪਿਓਰ ਦਾ ਮਿਲੇਗਾ। ਦੁਪੱਟਾ ਪਲੇਨ ਹੈ, ਪਰ ਇਹ ਕਿ ਸਾਈਡ ਤੇ ਜਿਹੜਾ ਦੁਪੱਟੇ ਦੇ ਸੂਟ ਦੇ ਨਾਲ ਕੰਟਰਾਸਟ ਕਰਕੇ ਲੈਸ ਲਗਾਈ ਗਈ ਹੈ। ਦੁਪੱਟਾ ਜਿਹੜਾ ਢਾਈ ਮੀਟਰ ਦਾ ਮਿਲੇਗਾ, ਗਿਆਰਾਂ ਸੌ ਰੁਪਏ ਇਹਨਾਂ ਦਾ ਰੇਟ ਹੈ। ਸ਼ਿਪਿੰਗ ਚਾਰਜ ਜਿਹੜੀ ਅੱਜ ਵਾਲੀਆਂ ਕਲੈਕਸ਼ਨਾਂ ਸਾਰੀਆਂ ਤੇ ਫ੍ਰੀ ਹੈ। ਇਹ ਕਰੇਪ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਸ਼ਰਟ ਤੇ ਫਰੰਟ ਤੇ ਬੈਕ ਦੋਨੋਂ ਤੇ ਪੂਰਾ ਹੈਵੀ ਵਰਕ ਹੈ। ਟੈਬੀ ਦਾ ਨਾਲ ਤੁਹਾਨੂੰ ਬਾਟਮ ਮਿਲੇਗਾ ਤੇ ਔਰਗੈਂਜ਼ਾ ਦਾ ਡਿਊ ਡ੍ਰੌਪਸ ਵਾਲਾ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ। ਤਿੰਨ ਹਜ਼ਾਰ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਹੁਣ ਥੋੜ੍ਹੇ ਨਵੇਂ ਅਪਡੇਟ ਹੋਏ ਨੇ। ਵੈਡਿੰਗ ਸਪੈਸ਼ਲ ਹੈ। ਢਾਈ ਮੀਟਰ ਤੋਂ ਉੱਪਰ ਦੀ ਲੈਂਥ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਤੇ ਢਾਈ ਮੀਟਰ ਤੋਂ ਉੱਪਰ ਦੀ ਲੈਂਥ ਦਾ ਤੁਹਾਨੂੰ ਬਾਟਮ ਦਾ ਫੈਬਰਿਕ ਤੇ ਦੁਪੱਟਾ ਵੀ ਜਿਹੜਾ ਢਾਈ ਮੀਟਰ ਤੋਂ ਉੱਪਰ ਦਾ, ਖੁੱਲ੍ਹਾ ਡੁੱਲਾ ਦੁਪੱਟਾ ਹੈ। ਵਿਆਹਾਂ ਸ਼ਾਦੀਆਂ ਤੇ ਪਾਉਣ ਲਈ ਬਹੁਤ ਵਧੀਆ ਸੂਟ ਨੇ। ਰੰਗ, ਡਿਜ਼ਾਈਨ, ਪੈਟਰਨ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਹ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਨੇ, ਮਿਕਸ ਐਂਡ ਮੈਚ ਆਈਆਂ ਨੇ ਰਿਓਨ ਦੇ ਵਿੱਚ। ਵੱਡੇ ਬਾਰ ਦਾ ਤੁਹਾਨੂੰ ਦੋ ਮੀਟਰ ਦਾ ਸ਼ਰਟ ਦਾ ਫੈਬਰਿਕ ਮਿਲੇਗਾ, ਢਾਈ ਮੀਟਰ ਦਾ ਬਾਟਮ ਦਾ ਮਿਲੇਗਾ, ਕਾਟਨ ਦਾ ਬਾਟਮ ਆਏਗਾ, ਬਾਟਮ ਪਲੇਨ ਮਿਲੇਗਾ ਤੁਹਾਨੂੰ। ਇਹਦੇ ਵਿੱਚ ਆਫਰ ਹੈ ਕਿ ਇਹ ਤੁਹਾਨੂੰ ਅਗਰ ਤੁਸੀਂ ਸਿੰਗਲ ਸੂਟ ਬਾਈ ਕਰਦੇ ਹੋ ਤੇ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਮਿਲੇਗਾ, ਸ਼ਿਪਿੰਗ ਚਾਰਜਸ ਫ੍ਰੀ ਨੇ। ਤੇ ਜੇਕਰ ਤੁਸੀਂ ਤਿੰਨ ਸੂਟ ਬਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਿਆਂ ਦੇ ਵਿੱਚ ਤਿੰਨ ਸੂਟ ਮਿਲਣਗੇ। ਤੁਸੀਂ ਦੋ ਸਿਲੈਕਟ ਕਰੋਗੇ, ਜਿਹੜਾ ਥਰਡ ਵਾਲਾ ਸੂਟ ਹੋਏਗਾ ਉਹ ਮੈਨੂਫੈਕਚਰਰ ਦੀ ਸਾਈਡ ਤੋਂ ਜਾਏਗਾ, ਸਾਡੀ ਸਾਈਡ ਤੋਂ ਜਾਏਗਾ। ਹੋਏਗਾ ਉਹ ਇਹਨਾਂ ਸੂਟਾਂ ਦੇ ਵਿੱਚੋਂ ਹੀ, ਪਰ ਇਹ ਆ ਕਿ ਤੁਸੀਂ ਦੋ ਆਪਣੇ ਅਕੋਰਡਿੰਗਲੀ ਸਿਲੈਕਟ ਕਰ ਸਕਦੇ ਹੋ। ਥਰਡ ਵਾਲਾ ਜਿਹੜਾ ਹੈ ਉਹ ਅਸੀਂ ਹੀ ਭੇਜਾਂਗੇ ਤੁਹਾਨੂੰ ਇਹਨਾਂ ਦੇ ਵਿੱਚੋਂ ਹੀ। ਬਾਕੀ ਇਹਨਾਂ ਵਿੱਚ ਰੰਗ ਹੋਰ ਹੈਗੇ ਨੇ, ਥੋੜ੍ਹੇ ਰੰਗ ਰਹਿ ਗਏ ਸੀ, ਉਹ ਵੇਖਣੇ ਆ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਤੁਹਾਡੀ ਹੀ ਕੁਐਰੀ ਦੇ ਲਈ, ਤੁਹਾਡੀ ਹੀ ਸਹੂਲਤ ਦੇ ਲਈ ਐਡ ਕੀਤਾ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.